ਆ ਜਾ, ਆ ਜਾ, ਉੱਥੇ ਕਰਨੀ ਆ spray. Hey guys, welcome to my new vlog. I hope ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਜੀ ਆਪਾਂ ਗੁੱਲੀ ਡੰਡੇ ਵਾਲੀ ਸਪਰੇਅ ਕਰਨੀ ਹੈਗੀ ਕਣਕ ਦੇ ਉੱਤੇ। ਤੇ ਹੁਣ ਟਰੈਕਟਰ ਮਗਰ ਢੋਲ ਪਾਉਣੇ ਹੈਗੇ, ਚੱਲਦੇ ਆ ਬਾਹਰ। ਪਹਿਲਾਂ ਜੀ ਢੋਲ ਵਿੱਚੋਂ ਧੋਣੇ ਹੈਗੇ, ਦਵਾਈ ਬਾਹਲੀ ਜੰਮੀ ਪਈ ਸੀ ਵਿੱਚ।
ਚੱਕ ਜਮਾ ਸਾਫ ਕਰ ਦੇ।
ਟਰੈਕਟਰ ਦੇ ਮਗਰ ਢੋਲ ਤਾਂ ਪਾ ਲਿਆ ਜੀ, ਟਾਇਰ ਦੇ ਵਿੱਚ ਹਵਾ ਘੱਟ ਆ, ਪੰਪ ਨਾਲ ਹਵਾ ਭਰਦੇ ਆ। ਹਵਾ ਖੜੇ ਖੜੇ ਦੀ ਘਟ ਜਾਂਦੀ ਹੈ ਜੀ। ਬਚੀ ਇਹਦੀ ਉਹ ਚੱਕਤੀ, ਇਹ ਜਮੀ ਨਿੱਕਾ ਜਿਹਾ ਨਿਕਲਿਆ ਵਿੱਚੋਂ।
ਬਾਹਲੇ ਚਿਰ ਤੇ ਚੱਕੀ ਇਹਦੀ। ਆਹ ਟੈਂਕੀ ਹੈ ਜੀ, ਦੇਖੋ।
ਲਓ ਜੀ, ਅੱਧਾ ਕਰਤਾ ਢੋਲ। ਲਓ ਜੀ ਗਾਇਸ, ਖੇਤ ਪਹੁੰਚ ਗਏ ਜੀ। ਕਣਕ, ਆਹ ਵਾਲੀ ਕਣਕ ਆਪਣੀ ਪੂਰੀ ਵਧੀਆ ਹੈਗੀ। ਤੇ ਸਪਰੇਅ ਤਾਂ ਆਪਾਂ ਉੱਧਰ ਕਰਨੀ ਆ ਪਰਾਂ 3 ਕਿੱਲੇ। ਤੇ ਇਹ ਕਣਕ ਆਪਣੀ ਪੂਰੀ ਵਧੀਆ। ਚੱਲਦੇ ਆ ਟਰੈਕਟਰ ਲੈ ਕੇ ਆ ਗਏ ਡੈਡੀ ਤੇ ਦਾਦਾ ਵੀ ਉਹ ਉੱਪਰ। ਅਸੀਂ ਦੋਨੇ ਹੀ ਕਰ ਦਿਆਂਗੇ, ਮੈਂ ਤੇ ਡੈਡੀ। ਦਾਦਾ ਤਾਂ ਹਜੇ ਢਿੱਲਾ ਗਾ, ਸੈੱਲ ਜੇ ਘਟੇ ਹੋਏ ਆ ਉਹਦੇ। ਇੱਥੇ ਤਾਂ ਕਰਨੀ ਕੋਈ ਔਖੀ ਨਹੀਂ, ਇੱਕ ਜਣਾ ਗੰਨ ਫੜ ਲੂਗਾ, ਇੱਕ ਪਾਈਪ ਇਕੱਠੀ ਕਰੀ ਜਾਊਗਾ। ਆਹ ਕਣਕ ਹੈ ਜੀ, ਇਹਦੇ ਵਿੱਚ ਸਪਰੇਅ ਕਰਨੀ ਆ, ਇਹਦੇ ਵਿੱਚ ਗੁੱਲੀ ਡੰਡਾ।
ਧਾਗੇ ਜਿਹੇ ਹੀ ਹੈ ਹੁਣ ਤਾਂ, ਇਹ ਤਾਂ ਧਾਗੇ ਜਿਹੇ।
ਇਹਨੂੰ ਹਿਲਾਵਾਂਗੇ।
ਮੈਂ ਕਿਹੜਾ ਲੰਮੇ ਹੀ ਛਿੜਕੀ। ਜਿਵੇਂ ਮਰਜ਼ੀ ਛਿੜਕ ਲਾ। ਉਵੇਂ ਹੀ ਲੈ ਚੱਲੀਂ, ਸੌਖਾ ਪਾਈਪ ਇਕੱਠੀ ਕਰਨੀ।
ਕਣਕ ਤੇ ਸੁਪਰ ਸੀਡਰ ਵਾਲੀ 'ਚ ਗੁੱਲੀ ਡੰਡਾ ਵੀ ਹੈਗਾ ਗਾ ਤੇ ਸੁੰਡੀ ਵੀ ਹੈਗੀ ਆ ਇਸ ਵਾਰ। ਸੁੰਡੀ ਤਾਂ ਆਈ ਵਾਰ ਹੀ ਹੁੰਦੀ, ਸੁਪਰ ਸੀਡਰ ਵਾਲੀ ਕਣਕ 'ਚ ਸੁੰਡੀ ਪੈਣੀ ਪੈਣੀ ਆ। ਇਸ ਵਾਰ ਵੀ ਸੁੰਡੀ ਹੈਗੀ ਹੈ ਕਿਤੇ ਕਿਤੇ। ਹੁਣ ਕੱਲ੍ਹ ਦਾ ਦਿਨ ਛੱਡ ਕੇ ਪਰਸੋਂ ਪਾਣੀ ਲਾ ਦਿਆਂਗੇ। ਤੇ ਪਾਣੀ ਦੇ ਵਿੱਚ ਇੱਕ ਸਪਰੇਅ ਆਉਂਦੀ ਹੈ, ਪਰ ਵੀ ਕੀਤੀ ਸੀਗੀ ਕਰਾਟੇ, ਤੇ ਉਹ ਸਪਰੇਅ ਕਰ ਦਿਆਂਗੇ, ਉਹਦੇ ਨਾਲ ਸੁੰਡੀ ਮਰ ਜਾਂਦੀ ਹੈਗੀ। ਪਰ ਵੀ ਬਹੁਤ ਵਧੀਆ ਰਿਜ਼ਲਟ ਸੀ ਉਹਦਾ। ਪਾਈਪ ਲਪੇਟਣ ਦੀ ਸਫਾਈ ਚੈੱਕ ਕਰੋ। ਜਿਹੜੀ ਸੁੰਡੀ ਹੁੰਦੀ ਹੈ ਨਾ ਕਣਕ ਦੇ ਵਿੱਚ, ਜਿਵੇਂ ਆਹ ਗਾ, ਇਹਦੀ ਜੜ 'ਚ ਹੁੰਦੀ ਹੈ। ਆਹ ਦੇਖੋ, ਜੜ ਜਮਾਂ ਖੋਖਲੀ ਕਰੀ ਪਈ ਆ, ਐਂ ਤਾਹਾਂ ਤੋਂ ਪੱਤਾ ਮੱਚਣ ਲੱਗ ਜਾਂਦਾ। ਜੜ ਦੇ ਵਿੱਚ ਹੁੰਦੀ, ਉੱਤੋਂ ਨਹੀਂ ਦੀਂਹਦੀ ਹੁੰਦੀ, ਬਸ ਉੱਤੋਂ ਪੱਤਾ ਜਮਾਂ ਖਤਮ ਹੋਣ ਲੱਗ ਜਾਂਦਾ, ਕਾਲਾ ਹੋਣ ਲੱਗ ਜਾਂਦਾ ਪੱਤਾ। ਇਹ ਨਿਸ਼ਾਨੀ ਹੁੰਦੀ ਹੈ ਸੁੰਡੀ ਦੀ। ਪਾਣੀ ਲਾ ਕੇ ਬਸ ਕਰਾਟੇ ਸਪਰੇਅ ਕਰਦੇ ਤੇ ਪੂਰਾ ਵਧੀਆ ਰਿਜ਼ਲਟ ਆ ਉਹਦਾ। ਪਰ ਮੈਂ ਢੋਲੀਆਂ ਨਾਲ ਕਰੀ ਸੀਗੀ।
ਸੁੰਡੀ ਡਰ ਜੂ ਰਾਤ ਨੂੰ ਇਹਨਾਂ ਦਾ, ਇਹਨਾਂ ਨੂੰ ਪਤਾ ਨੀ ਕੀ ਕਰਨਗੇ।
ਉਧਰ ਤਾਂ ਸਪਰੇਅ ਕਰਿਆ ਹੈ ਜੀ, ਤੇ ਹੁਣ ਆਪਣੀ ਕਣਕ ਉੱਥੇ ਹੈਗੀ, ਅੱਧੇ ਕੁ ਕਿੱਲੇ ਵਾਂਗੂ ਆ, ਤੇ ਉੱਥੇ ਕਰਨੀ ਹੈਗੀ। ਆ ਜਾ, ਆ ਜਾ, ਉੱਥੇ ਕਰਨੀ ਆ ਸਪਰੇਅ। ਆਹ ਕਣਕ ਵੀ ਆਪਣੀ ਵਧੀਆ ਹਰੀ ਹੋ ਗਈ।
ਇਹਦੇ ਉੱਤੇ ਕਰਨੀ ਹੈ ਸਪਰੇਅ ਇੱਕ ਤਾਂ, ਉਧਰ ਆਪਾਂ ਕਰਿਆ ਏ। ਹੈਗੀ ਤਾਂ ਥੋੜ੍ਹੀ ਜਿਹੀ ਬਿਰਲੀ ਹੋਈ ਹੈ, ਡੰਗ ਜਿਹਾ ਲਾ ਦੂਗੀ। ਇਹਨੂੰ ਪਾਣੀ ਦੇ ਵਿੱਚ ਰੱਖਣਾ ਪੈਂਦਾ ਗਾ, ਫੇਰ ਖਿੱਚਦਾ। ਬਸ ਥੋੜ੍ਹਾ ਹੀ ਰਹਿ ਗਿਆ, ਤਾਂ ਢੋਲ ਦੇ ਉੱਤੇ ਬੈਠਾ ਮੈਂ। ਲਓ ਜੀ, ਕਰਤਾ ਕੰਮ ਕੰਪਲੀਟ, ਖਾਲੀ ਕਰਤਾ ਢੋਲ। ਲਓ ਜੀ ਗਾਇਸ, ਅੱਜ ਦੇ ਵਲੌਗ the and ਕਰਦੇ ਆ ਇੱਥੇ। I hope ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਿਆ ਹੋ। ਵਲੌਗ ਵਧੀਆ ਲੱਗਿਆ ਤਾਂ ਲਾਈਕ ਕਮੈਂਟ ਕਰ ਦਿਓ, ਚੈਨਲ ਤੇ ਨਵੇਂ ਸਬਸਕ੍ਰਾਈਬ ਕਰ ਦਿਓ। ਮਿਲਦੇ ਆ ਨਿਊ ਵਲੌਗ ਵਿੱਚ।